Baba Shri Chandra ਮਹਾਰਾਜ ਦਾ ਜਦੋਂ ਜਨਮ ਹੁੰਦਾ ਨਾ, ਭੈਣ ਨਾਨਕੀ ਨੂੰ ਚਾਅ ਚੜ੍ਹ ਗਿਆ ਵੀ ਮੈਂ ਭੂਆ ਬਣ ਗਈ, ਮੇਰੇ ਭਰਾ ਦੇ ਘਰ ਪੁੱਤਰ ਜਨਮਿਆ। ਤੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜਦੋਂ ਜਨਮ ਧਾਰਿਆ, ਜਿਹੜੇ ਕਹਿੰਦੇ ਨੇ ਨਾ ਭੈਣ ਨਾਨਕੀ ਦੇ ਘਰ ਔਲਾਦ ਨਹੀਂ ਹੋਈ, ਆ ਸੁਣਿਓ, ਧੰਨ ਗੁਰੂ ਨਾਨਕ ਜੀ ਨੇ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੂੰ ਭੈਣ ਨਾਨਕੀ ਦੀ ਗੋਦੀ ਵਿੱਚ ਪਾ ਪਾ ਦਿੱਤਾ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਭੈਣ ਨਾਨਕੀ ਪ੍ਰੇਮ ਕਰਦੀ ਆ, ਧੰਨ ਗੁਰੂ ਨਾਨਕ ਭਰਾ ਸਨ, ਘੱਟ ਨਹੀਂ ਕੀਤਾ ਪ੍ਰੇਮ, ਘੱਟ ਨਹੀਂ ਕੀਤਾ। ਤੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਭੈਣ ਨਾਨਕੀ ਜੀ ਕੋਲ ਬਹੁਤਾ ਸਮਾਂ ਰਹੇ ਨੇ। ਜਦੋਂ ਉਦਾਸੀ ਤੇ ਜਾਂਦੇ ਨੇ ਧੰਨ ਗੁਰੂ ਨਾਨਕ ਜੀ, ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੂੰ ਭੈਣ ਨਾਨਕੀ ਦੀ ਗੋਦੀ ਵਿੱਚ ਪਾ ਕੇ ਗਏ ਸੀ। ਇਹ ਪ੍ਰੇਮ। ਤੇ ਜਿਵੇਂ ਜਿਵੇਂ ਵੱਡੇ ਹੋਏ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਮਹਿਮਾ ਦੂਰ ਦੂਰ ਤੱਕ ਫੈਲ ਗਈ, ਕਿਉਂਕਿ ਇਤਿਹਾਸ ਕਹਿੰਦਾ ਇਹ ਜਨਮਾਂ।